ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੁਖ ਦੁਖ ਜੇ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਕਹੋ ਨਾਨਕ ਸੁਣ ਰੇ ਮਨਾ, ਸੋ ਮੂਰਤ ਭਗਵਾਨ। ਉਸਤਤ ਨਿੰਦਿਆ ਨਾਹਿ ਜਿਹ, ਕੰਚਨ ਲੋਅ ਸਮਾਨ। ਕਹੋ ਨਾਨਕ ਸੁਣ ਰੇ ਮਨਾ, ਮੁਕਤ ਤਾਹਿ ਤੈ ਜਾਣ। ਹਰਖ ਸੋਗ ਜਾ ਕੈ ਨਹੀਂ, ਬੈਰੀ ਮੀਤ ਸਮਾਨ। ਕਹੋ ਨਾਨਕ ਸੁਣ ਰੇ ਮਨਾ, ਮੁਕਤ ਤਾਹਿ ਤੈ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਆਵੜ ਭਾਗੇ ਹੋ ਜਿਨ੍ਹਾਂ ਨੇ ਗੁਰੂ ਚਰਨਾਂ ਵਿੱਚ ਜੁੜ ਕਰਕੇ ਗੁਰਬਾਣੀ ਦੇ ਨਿਤਨੇਮ ਸਰਵਣ ਕਰਕੇ ਲਾਹੇ ਪ੍ਰਾਪਤ ਕੀਤੇ ਹਨ। ਆਓ ਜੋ ਲੜੀਵਾਰ ਸਲੋਕ ਮਹੱਲਾ ਨਾਵਾਂ ਦੀ ਕਥਾ ਵਿਚਾਰ ਸਰਵਣ ਕਰਕੇ ਲਾਹੇ ਪ੍ਰਾਪਤ ਕਰੀਏ। ਜੋ ਆਪ ਜੀ ਨੇ ਲੜੀਵਾਰ ਕਥਾ ਦਾ ਪਾਠ ਸਰਵਣ ਕੀਤਾ ਹੈ, ਤੇਰਾਂ, ਚੌਦਾਂ ਤੇ ਪੰਦਰਾਂ ਨੰਬਰ ਸ਼ਲੋਕ ਜੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਹਨਾਂ ਸ਼ਲੋਕਾਂ ਦੇ ਵਿੱਚ ਸਾਨੂੰ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ। ਸੁਖ ਦੁਖ ਜਿਹ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਿਰਪਾ ਕਰਦੇ ਹਨ ਕਿ ਜਿਨ੍ਹਾਂ ਨੇ ਪਰਮਾ- ਪਰਮਾਤਮਾ ਦੇ ਦਰਸ਼ਨ ਕਰਨੇ ਹੋਣ, ਪਰਮਾਤਮਾ ਨੂੰ ਤੱਕਣਾ ਹੋਵੇ ਜਾਂ ਪਰਮਾਤਮਾ ਦੀ ਮੂਰਤ ਨੂੰ ਤੱਕਣਾ ਹੋਵੇ, ਪਰਮਾਤਮਾ ਦੇ ਸਰੂਪ ਨੂੰ ਤੱਕਣਾ ਹੋਵੇ, ਉਹ ਕਿਸ ਰੂਪ ਦੇ ਵਿੱਚ ਪਰਮਾਤਮਾ ਦੇ ਦਰਸ਼ਨ ਕਰ ਸਕਦਾ ਹੈ? ਉਹ ਸਾਖਸਾਤ ਪਰਮਾਤਮਾ ਦਾ ਹੀ ਰੂਪ ਤੇ ਪਰਮਾਤਮਾ ਦੀ ਮੂਰਤ ਬਣ ਜਾਂਦਾ ਹੈ, ਜਿਹਦੇ ਵਿੱਚ ਇਹ ਗੁਣ ਆ ਜਾਂਦੇ ਆ ਜਿਹੜੇ ਗੁਣਾਂ ਦਾ ਜ਼ਿਕਰ ਮਹਾਰਾਜ ਨੇ ਕੀਤਾ ਹੈ, ਜਿਹੜਾ ਇਹਨਾਂ ਚੀਜ਼ਾਂ ਨੂੰ ਧਾਰਨ ਕਰ ਲੈਂਦਾ ਹੈ। ਕਿਉਂਕਿ ਸੰਸਾਰ ਜਿਹੜਾ ਹੈ ਦੁੱਖ ਤੇ ਸੁੱਖ ਦੇ ਵਿੱਚ ਬੱਧਾ ਹੋਇਆ ਹੈ। ਜੇ ਦੁੱਖ ਆ ਗਿਆ ਤੇ ਧਾਹਾਂ ਮਾਰ ਮਾਰ ਕੇ ਰੋਂਦਾ ਹੈ, ਜੇ ਸੁੱਖ ਆ ਗਿਆ ਤਾਂ ਬੜਾ ਖੁਸ਼ ਰਹਿੰਦਾ ਹੈ, ਬੜਾ ਨੱਚਦਾ ਟੱਪਦਾ ਹੈ। ਸੋ ਦੁੱਖ ਵਿੱਚ ਦੁਖੀ ਤੇ ਸੁੱਖ ਵਿੱਚ ਸੁੱਖ ਜਿਹੜਾ ਖੁਸ਼ੀ ਖੁਸ਼ੀ ਦੇ ਨਾਲ ਗਾਉਂਦਾ ਹੈ।
ਬਾਣੀ ਦਾ ਫਰਮਾਨ ਹੈ, ਮਾਟੀ ਕਾ ਪੂਤਰਾ ਮਾਟੀ ਕੋ ਪੂਤਰਾ ਕੈਸੇ ਨਚਤ ਹੈ, ਦੇਖੇ ਦੁਖੇ ਸੁਣੇ ਬੋਲੇ ਦੌਰਿਓ ਫਿਰਤ ਹੈ, ਜਬ ਕਛ ਪਾਵੇ ਤਬ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਕਿਉਂਕਿ ਸੰਸਾਰ ਦੇ ਜੀਵ ਜਿਹੜੇ ਨੇ ਦੁੱਖ ਸੁੱਖ ਦੇ ਵਿੱਚ ਬੱਧੇ ਹੋਏ ਹਨ, ਤੇ ਦੁੱਖ ਤੇ ਸੁੱਖ ਇਹ ਸਰੀਰ ਲਈ, ਜਿੰਦ ਲਈ ਇੱਕ ਕੱਪੜਾ ਹੈ, ਕਿਉਂਕਿ ਪਰਮਾਤਮਾ ਨੇ ਇਹਨਾਂ ਨੂੰ ਬਰਾਬਰ ਰੱਖਿਆ ਹੈ। ਜੇ ਜ਼ਿੰਦਗੀ ਵਿੱਚ ਸੁੱਖ ਹੈ ਤੇ ਦੁੱਖ ਵੀ ਜ਼ਰੂਰ ਆਏਗਾ, ਜੇ ਜ਼ਿੰਦਗੀ ਵਿੱਚ ਦੁੱਖ ਹੈ ਤੇ ਦੁੱਖ ਝੱਲ ਕੇ ਇੱਕ ਦਿਨ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਕਈ ਜ਼ਿੰਦਗੀ ਵਿੱਚ ਪਹਿਲਾਂ ਸੁੱਖ ਮਾਣ ਲੈਂਦੇ ਨੇ, ਮੁੜ ਕੇ ਉਹਨਾਂ ਦੀ ਜ਼ਿੰਦਗੀ ਵਿੱਚ ਦੁੱਖ ਆ ਜਾਂਦਾ ਹੈ। ਕਈ ਉਹ ਨੇ ਜਿਹੜੇ ਪਹਿਲਾਂ ਦੁਖੀ ਰਹਿੰਦੇ ਆ ਸਾਰੀ ਜ਼ਿੰਦਗੀ, ਤੇ ਮੁੜ ਕੇ ਮਹਾਰਾਜ ਕਿਰਪਾ ਕਰਦਾ ਉਹਨਾਂ ਦੀ ਜ਼ਿੰਦਗੀ ਵਿੱਚ ਸੁੱਖ ਆ ਜਾਂਦਾ ਹੈ, ਰੌਣਕਾਂ ਆ ਜਾਂਦੀਆਂ ਨੇ। ਪਰ ਮਹਾਰਾਜ ਕਹਿੰਦੇ ਕਈ ਉਹ ਉਹ ਰੂਹਾਂ ਹੈਗੀਆਂ ਨੇ ਨਿਵਾਜੀਆਂ ਹੋਈਆਂ, ਉਹ ਰੂਹਾਂ ਜਿਹੜੀਆਂ ਇਹਨਾਂ ਦੇ ਵਿੱਚ ਭਿੱਜਦੀਆਂ ਨੇ, ਨਾ ਦੁੱਖ ਵਿੱਚ ਤੇ ਨਾ ਸੁੱਖ ਵਿੱਚ। ਦੁਨਿਆਵੀ ਬੰਦਾ ਤਾਂ ਦੁੱਖ ਵਿੱਚ ਦੁਖੀ ਹੈ, ਸੁੱਖ ਵਿੱਚ ਖੁਸ਼ ਹੈ, ਪਰ ਜਿਹੜੇ ਗੁਰਮੁਖ ਨੇ ਨਾ, ਉਹ ਇਹਨਾਂ ਤੋਂ ਉੱਪਰ ਉੱਠ ਜਾਂਦੇ ਆ ਦੁੱਖ ਸੁੱਖ ਤੋਂ। ਇਹ ਨਹੀਂ ਵੀ ਜੇ ਉਹਨਾਂ ਦੇ ਕੋਲ ਸੁੱਖ ਆ ਗਿਆ ਤੇ ਬੜੇ ਖੁਸ਼, ਬੜੇ ਨੱਚਦੇ ਟੱਪਦੇ ਨੇ, ਜੇ ਉਹਨਾਂ ਦੀ ਜ਼ਿੰਦਗੀ 'ਚ ਦੁੱਖ ਆ ਗਿਆ ਤੇ ਧਾਹਾਂ ਮਾਰ ਕੇ ਰੋਂਦੇ, ਐਸਾ ਨਹੀਂ ਆ। ਉਹ ਗੁਰੂ ਪਿਆਰਿਓ ਸੁੱਖ ਵਿੱਚ ਬਾਹਲੇ ਖੁਸ਼ ਨਹੀਂ ਹੁੰਦੇ ਤੇ ਦੁੱਖ ਦੇ ਵਿੱਚ ਉਹ ਕਦੇ ਦੁਖੀ ਨਹੀਂ ਹੁੰਦੇ। ਉਹ ਤਾਂ ਦੁੱਖ ਨੂੰ ਵੀ ਜ਼ਿੰਦਗੀ ਵਿੱਚ ਸੁੱਖ ਬਣਾ ਲੈਂਦੇ ਆ। ਯਾਦ ਰੱਖਣਾ, ਉਹ ਜ਼ਿੰਦਗੀ ਦੇ ਵਿੱਚ ਦੁੱਖ ਨੂੰ ਵੀ ਸੁੱਖ ਸੁੱਖ ਸਮਝ ਲੈਂਦੇ ਵੀ ਸਾਡੇ ਜੇ ਕਰਮਾਂ 'ਚ ਦੁੱਖ ਲਿਖਿਆ ਸੀ ਨਾ, ਇਹ ਵੀ ਉਹਦੀ ਦਾਤ ਹੀ ਆ। ਜੇ ਜ਼ਿੰਦਗੀ 'ਚ ਭੁੱਖ ਆ ਗਈ, ਉਹ ਵੀ ਉਹਨੂੰ ਦਾਤ ਹੀ ਮੰਨ ਲੈਂਦੇ ਆ। ਕੇਤਿਆ ਦੂਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ। ਜੇ ਜ਼ਿੰਦਗੀ 'ਚ ਦੁੱਖ ਆ ਗਿਆ, ਜ਼ਿੰਦਗੀ 'ਚ ਭੁੱਖ ਆ ਗਈ, ਇਹ ਵੀ ਸਮਝ ਲੈਣਾ ਉਸ ਦਾਤੇ ਦੀ ਦਿੱਤੀ ਹੋਈ ਇੱਕ ਦਾਤ ਹੈ। ਗੁਰੂ ਪਿਆਰਿਓ, ਇਹਨਾਂ ਚੀਜ਼ਾਂ ਦੇ ਵਿੱਚ ਵੀ ਉਹ ਜਿਹੜੇ ਨੇ ਸਮ ਰਹਿੰਦੇ ਆ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇੱਕ ਸ਼ਬਦ ਅਸੀਂ ਪੜ੍ਹਦੇ ਹਾਂ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਜੀਵਨ ਮੁਕਤ ਪੁਰਸ਼ ਕਿਹੜਾ ਹੈ? ਮਹਾਰਾਜ ਜੀਵਨ ਪੁਰਸ਼ ਦੀ ਗੱਲ ਕਰਦੇ ਨੇ, ਜੀਵਨ ਮੁਕਤ ਦੀ ਗੱਲ ਕਰਦੇ ਨੇ, ਜਿਹਨੂੰ ਜੀਵਨ ਵਿੱਚ ਮੁਕਤੀ ਮਿਲ ਗਈ। ਉਹ ਗੁਰੂ ਪਿਆਰਿਓ ਦੁੱਖ ਨੂੰ ਦੁੱਖ ਕਰਕੇ ਨਹੀਂ ਸਮਝਦਾ, ਉਹ ਦੁੱਖ ਨੂੰ ਵੀ ਸੁੱਖ ਕਰਕੇ ਹੀ ਜਾਣ ਲੈਂਦਾ ਹੈ। ਕੰਚਨ ਮਾਟੀ ਮਾਨੈ, ਤੇ ਸੋਨਾ ਤੇ ਮਿੱਟੀ ਇੱਕ ਕਰਕੇ ਬਰਾਬਰ ਕਰਕੇ ਮੰਨਦਾ ਹੈ। ਉਹ ਕਹਿੰਦਾ ਜਿਹੜਾ ਤਨ ਤੇ ਸੋਨਾ ਪਾਇਆ ਇਹ ਵੀ ਮਿੱਟੀ ਦੇ ਬਰਾਬਰ ਹੀ ਹੈ।
ਲੱਖ ਟਕਿਆ ਕੇ ਮੁੰਦੜੇ, ਲੱਖ ਟਕਿਆਂ ਕੇ ਹਾਰ, ਜਿਤ ਤਨ ਪਾਈਐ ਨਾਨਕਾ ਸੇ ਤਨ ਹੋਵੈ ਛਾਰ। ਲੱਖਾਂ ਟਕਿਆਂ ਦੇ ਮੁੰਦੜੇ, ਮੁੰਦੀਆਂ, ਹਾਰ ਇਤਿਆਦਿਕ ਜਿਹੜਾ ਵੀ ਸੋਨਾ ਤਨ ਤੇ ਲੱਖਾਂ ਦਾ ਧਾਰਨ ਕੀਤਾ ਹੈ, ਇੱਕ ਦਿਨ ਇਹ ਪਾਇਆ ਤਨ ਸਵਾਹ ਬਣ ਜਾਏਗਾ। ਤਨ ਵੀ ਸਵਾਹ ਬਣ ਜਾਏਗਾ ਤੇ ਪਾਇਆ ਸੋਨਾ ਵੀ ਸਵਾਹ ਦੀ ਨਿਆਈਂ ਹੈ। ਉਹ ਗੁਰਮੁਖੋ ਆਪਣੀ ਜ਼ਿੰਦਗੀ ਵਿੱਚ ਸੋਨੇ ਤੇ ਮਿੱਟੀ ਨੂੰ ਬਰਾਬਰ ਕਰਕੇ ਸਮਝਦੇ ਨੇ, ਦੁੱਖ ਨੂੰ ਸੁੱਖ ਕਰਕੇ ਸਮਝਦੇ ਨੇ, ਦੁੱਖ ਨੂੰ ਦੁੱਖ ਕਰਕੇ ਨਹੀਂ ਜਾਣਦੇ। ਕਈ ਇਹੋ ਜਿਹੇ ਗੁਰਮੁਖ ਪਿਆਰੇ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਬੜੇ ਦੁੱਖ ਆਏ, ਦੁੱਖ ਝੱਲੇ, ਪਰ ਫਿਰ ਵੀ ਉਹਨਾਂ ਨੇ ਗੁਰੂ ਪਿਆਰਿਓ ਪਰਮਾਤਮਾ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ। ਤੇਰਾ ਕੀਆ ਮੀਠਾ ਲਾਗੈ। ਸਾਡੇ ਗੁਰੂ ਸਾਹਿਬਾਂ ਨੇ ਆਪਣੀ ਜ਼ਿੰਦਗੀ ਵਿੱਚ ਕਈ ਇਹੋ ਜਿਹੇ ਬਿਪਤਾ ਦਾ ਸਾਹਮਣਾ ਕੀਤਾ। ਧੰਨ ਗੁਰੂ ਕਲਗੀਧਰ ਪਾਤਸ਼ਾਹ, ਜਿਨ੍ਹਾਂ ਦੇ ਚਾਰ ਫਰਜ਼ੰਦ ਅੱਖਾਂ ਦੇ ਸਾਹਮਣੇ ਸ਼ਹੀਦ ਹੋਏ, ਮਾਛੀਵਾੜੇ ਦੇ ਜੰਗਲ ਵਿੱਚ ਵੀ ਵਿਸ਼ਰਾਮ ਕਰਨਾ ਪਿਆ, ਅਨੰਦਪੁਰ ਖੁੱਸ ਗਿਆ, ਪਰ ਮਹਾਰਾਜ ਨੇ ਦੁੱਖ ਨੂੰ ਦੁੱਖ ਕਰਕੇ ਨਹੀਂ, ਫਿਰ ਵੀ ਸੁੱਖ ਹੀ ਮੰਨਿਆ। ਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ ਤੇ ਬੈਠੇ, ਸੀਸ ਵਿੱਚ ਤੱਤਾ ਰੇਤਾ, ਥੱਲੇ ਲਟ ਲਟ ਕਰਕੇ ਮੱਚਦੀ ਅੱਗ। ਮਹਾਰਾਜ ਨੇ ਦੁੱਖ ਨੂੰ ਦੁੱਖ ਨਹੀਂ ਸਮਝਿਆ। ਮਹਾਰਾਜ ਨੇ ਕਿਹਾ, ਤੇਰਾ ਕੀਆ ਮੀਠਾ ਲਾਗੈ। ਉਹ ਤੇਰਾ ਜੇ ਕੀਤਾ ਹੋਇਆ ਹੈ ਸਾਰਾ ਕੁਝ ਤੇ ਮੈਨੂੰ ਮਿੱਠਾ ਲੱਗ ਰਿਹਾ ਹੈ। ਇਸ ਕਰਕੇ ਉਹ ਕੀਤੇ ਹੋਏ ਨੂੰ ਮਿੱਠਾ ਕਰ ਮਿੱਠਾ ਕਰਕੇ ਮੰਨਦੇ ਆ। ਗੁਰੂ ਪਿਆਰਿਓ, ਇਸ ਵਾਸਤੇ ਮਹਾਰਾਜ ਕਹਿੰਦੇ ਜਿਹੜੇ ਜੋ ਪੁਰਸ਼ ਜਿਹੜੇ ਨੇ ਜੀਵਨ ਮੁਕਤ ਤੇ ਗੁਰਮੁਖ ਪਿਆਰੇ, ਸੁੱਖ ਦੁੱਖ ਜਿਹ ਪਰਸੈ ਨਹੀਂ, ਜਿਨ੍ਹਾਂ ਨੂੰ ਦੁੱਖ ਤੇ ਸੁੱਖ ਪਰਸਦੇ ਨਹੀਂ, ਜਿਨ੍ਹਾਂ ਵਿੱਚ ਬਰਾਬਰ ਰਹਿੰਦੇ ਨੇ। ਗੁਰੂ ਪਿਆਰਿਓ ਨਹੀਂ, ਮਹਾਰਾਜ ਕਹਿੰਦੇ ਪਰਸਦੇ ਨਹੀਂ ਲੋਭ ਮੋਹ ਅਭਿਮਾਨ, ਤੇ ਨਾ ਹੀ ਉਹ ਲੋਭ ਵਾਲੀ ਬਿਰਤੀ ਧਾਰਨ ਕਰਦੇ ਆ, ਨਾ ਅਭਿਮਾਨ ਹੰਕਾਰ ਕਰਦੇ ਆ, ਤੇ ਨਾ ਮੋਹ ਵਿੱਚ ਫਸਦੇ ਆ। ਨਾ ਮੋਹ ਵਿੱਚ ਫਸਦੇ ਆ, ਨਾ ਲੋਭ ਵਿੱਚ ਫਸਦੇ ਆ, ਤੇ ਨਾ ਅਭਿਮਾਨ ਹੰਕਾਰ ਵਿੱਚ ਫਸਦੇ ਆ। ਫਿਰ ਮਹਾਰਾਜ ਕਹਿੰਦੇ ਜਿਹੜੇ ਇਹਨਾਂ ਚੀਜ਼ਾਂ ਨੂੰ ਧਾਰਨ ਕਰ ਲੈਂਦੇ ਆ ਨਾ, ਦੁੱਖ ਤੇ ਸੁੱਖ ਤੋਂ ਵੀ ਉੱਪਰ ਉੱਠ ਜਾਂਦੇ ਆ, ਲੋਭ ਵੀ ਨਹੀਂ ਕਰਦੇ, ਮੋਹ ਵਿੱਚ ਵੀ ਨਹੀਂ ਫਸਦੇ, ਹੰਕਾਰ ਵੀ ਨਹੀਂ ਕਰਦੇ। ਸਮਝ ਲੈਣਾ ਉਹ ਕੌਣ ਨੇ? ਕਹੋ ਨਾਨਕ ਸੁਣ ਰੇ ਮਨਾ ਸੋ ਮੂਰਤ ਭਗਵਾਨ। ਇਹ ਸਮਝ ਲਿਆ ਜੇ। ਮਹਾਰਾਜ ਕਹਿੰਦੇ ਸੀ ਇਹ ਗੱਲ ਨਿਸ਼ਚੇ ਨਾਲ ਕਹਿੰਦੇ ਆ ਕਿ ਉਹ ਪਰਮਾਤਮਾ ਦਾ ਹੀ ਰੂਪ ਨੇ। ਆਖੋ ਸਤਨਾਮ।
ਉਹ ਪਰਮਾਤਮਾ ਦੀ ਮੂਰਤ ਨੇ, ਪਰਮਾਤਮਾ ਦਾ ਸਰੂਪ ਨੇ, ਜਿਹੜੇ ਦੁੱਖ ਤੇ ਸੁੱਖ ਤੋਂ ਵੀ ਉੱਪਰ ਉੱਠ ਗਏ, ਜਿਨ੍ਹਾਂ ਨੇ ਜ਼ਿੰਦਗੀ 'ਚ ਕਦੇ ਪਦਾਰਥ ਵੇਖ ਕੇ ਲੋਭ ਨਹੀਂ ਕੀਤਾ, ਜਿਨ੍ਹਾਂ ਨੇ ਬੱਚਿਆਂ ਨੂੰ ਵੇਖ ਕੇ, ਕੁਟੰਬ ਨੂੰ ਵੇਖ ਕੇ ਮੋਹ ਨਹੀਂ ਧਾਰਨ ਕੀਤਾ, ਜਿਨ੍ਹਾਂ ਨੇ ਧਨ ਦਾ ਹੰਕਾਰ ਨਹੀਂ ਕੀਤਾ, ਜਿਹੜੇ ਇਹਨਾਂ ਚੀਜ਼ਾਂ ਤੋਂ ਵੀ ਉੱਪਰ ਉੱਠ ਗਏ, ਮਹਾਰਾਜ ਕਹਿੰਦੇ ਉਹ ਮੂਰਤ ਭਗਵਾਨ, ਉਹ ਭਗਵਾਨ ਦਾ ਹੀ ਸਰੂਪ ਬਣ ਗਏ ਹਨ, ਪਰਮਾਤਮਾ ਦੀ ਮੂਰਤ ਬਣ ਗਏ ਹਨ। ਉਸਤਤ ਨਿੰਦਿਆ ਨਾਹਿ ਜੇ ਕੰਚਨ ਲੋਹ ਸਮਾਨ। ਮਹਾਰਾਜ ਕਹਿੰਦੇ ਜੇ ਉਹਨਾਂ ਦੀ ਕੋਈ ਉਸਤਤ ਕਰਦਾ ਹੈ, ਵਡਿਆਈ ਕਰਦਾ, ਤੇ ਉਹ ਖੁਸ਼ਾਮਦ ਨਹੀਂ ਕਰਦੇ, ਉਹ ਬਾਹਲੇ ਫੁੱਲਦੇ ਨਹੀਂ ਵੀ ਸਾਡੀ ਉਸਤਤ ਬੜੀ ਹੋ ਰਹੀ ਆ। ਉਹ ਇਹਨਾਂ ਚੀਜ਼ਾਂ, ਇਹਨਾਂ ਚੱਕਰਾਂ 'ਚ ਨਹੀਂ ਪੈਂਦੇ, ਆਪਣੀ ਉਸਤਤ ਨਹੀਂ ਕਰਾਉਂਦੇ। ਉਹ ਕਹਿੰਦੇ ਸਾਡੀ ਵਡਿਆਈ ਨਾ ਕਰੋ, ਜੇ ਵਡਿਆਈ ਕਰਨੀ ਤੇ ਗੁਰੂ ਗ੍ਰੰਥ ਸਾਹਿਬ ਦੀ ਕਰੋ। ਜੇ ਗੁਰੂ ਗ੍ਰੰਥ ਸਾਹਿਬ ਦੀ ਵਡਿਆਈ ਕਰੋ, ਸਾਡੀ ਸਾਡੇ ਮਿੱਟੀ ਦੇ ਸਰੀਰਾਂ ਦੀ ਵਡਿਆਈ ਨਾ ਕਰੋ। ਕਈ ਵਡਿਆਈ ਦੇ ਭੁੱਖੇ ਹੁੰਦੇ ਨੇ ਵੀ ਸਾਡੇ ਲਈ ਚਾਰ ਸ਼ਬਦ ਬੋਲ ਦਿਓ, ਅਸੀਂ ਆਹ ਕੀਤਾ, ਅਸੀਂ ਉਹ ਕੀਤਾ, ਅਸੀਂ ਇਹ ਕੀਤਾ। ਇਸ ਤਰੀਕੇ ਨਾਲ ਇਹੋ ਜਿਹੇ ਵਡਿਆਈ ਦੇ ਭੁੱਖੇ ਵੀ ਹੁੰਦੇ ਆ। ਪਰ ਗੁਰੂ ਪਿਆਰਿਓ, ਉਹ ਨੇ ਵਿਰਲੇ ਵਾਂਝੇ ਜਿਹੜੇ ਆਪਣੀ ਵਡਿਆਈ ਨਹੀਂ ਕਰਾਂਦੇ। ਨਿੰਦਿਆ, ਤੇ ਜੇ ਉਹਨਾਂ ਦੀ ਕੋਈ ਨਿੰਦਿਆ ਵੀ ਕਰੀ ਜਾਵੇ ਤੇ ਗੁੱਸਾ ਨਹੀਂ ਮੰਨਦੇ। ਨਿੰਦਿਆ, ਕਬੀਰ ਸਾਹਿਬ ਦੀ ਨਿੰਦਿਆ ਬੜੀ ਕੀਤੀ, ਬਹੁਤ ਨਿੰਦਿਆ ਕੀਤੀ, ਤੇ ਕਿਸੇ ਨੇ ਕਹਿ ਦਿੱਤਾ ਜੀ ਇਹ ਤੁਹਾਡੀ ਨਿੰਦਿਆ ਬੜੀ ਹੋ ਰਹੀ ਆ, ਦਿਨ ਰਾਤ ਨਿੰਦਿਆ। ਕਬੀਰ ਸਾਹਿਬ ਕਹਿੰਦੇ ਕੋਈ ਨਹੀਂ, ਨਿੰਦਿਆ ਕਰਨ ਵਾਲਾ ਆਪੇ ਡੁੱਬ ਜਾਏਗਾ। ਨਿੰਦਿਆ ਕਰਨ ਵਾਲਾ, ਨਿੰਦਿਆ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਾਨੇ, ਮੂੰਹ ਕਾਲੇ ਤਿਨਾ ਨਿੰਦਕਾਂ ਨਰਕੇ ਘੋਰ ਪਚੰਨ। ਨਿੰਦਿਆ ਕਰਨ ਵਾਲੇ ਦਾ ਮੂੰਹ ਕਾਲਾ ਹੋ ਜਾਂਦਾ ਤੇ ਨਰਕਾਂ ਨੂੰ ਜਾਂਦਾ ਹੈ। ਇਸ ਵਾਸਤੇ ਉਹ ਉਸਤਤ ਕਰਨ ਵਾਲੇ ਦੀ ਖੁਸ਼ਾਮਦ ਨਹੀਂ ਕਰਦੇ ਤੇ ਨਿੰਦਿਆ ਕਰਨ ਵਾਲੇ ਦਾ ਗੁੱਸਾ ਨਹੀਂ ਕਰਦੇ। ਸ਼ਸਤਰ ਤੀਖਣ ਕਾਟ ਡਾਰਿਓ ਮਨ ਨਾ ਕੀਨੋ ਰੋਸ। ਜੇ ਉਹਨਾਂ ਨੂੰ ਕੋਈ ਤਿੱਖੇ ਸ਼ਸਤਰ ਦੇ ਨਾਲ ਵੱਢ ਵੀ ਦੇਵੇ, ਯਾਦ ਰੱਖਣਾ ਗੁਰੂ ਗ੍ਰੰਥ ਸਾਹਿਬ ਕਹਿੰਦੇ ਤਾਂ ਵੀ ਉਹ ਰੋਸ ਨਹੀਂ ਧਾਰਨ ਕਰਦੇ। ਆਖੋ ਸਤਨਾਮ। ਤਾਂ ਵੀ ਉਹ ਗੁੱਸਾ ਨਹੀਂ ਕਰਦੇ। ਤੇ ਜੇ ਉਹਨਾਂ ਲਈ ਕੋਈ ਚੰਗੇ ਛੱਤੀ ਪ੍ਰਕਾਰ ਦੇ ਭੋਜਨ ਬਣਾ ਕੇ ਲੈ ਆਵੇ ਤੇ ਬਾਹਲੀ ਖੁਸ਼ੀ ਨਹੀਂ ਮਨਾਉਂਦੇ ਤੇ ਬਾਹਲੀ ਵਡਿਆਈ ਨਹੀਂ ਕਿਸੇ ਦੀ ਕਰਦੇ, ਉਹ ਬਰਾਬਰ ਰਹਿੰਦੇ ਆ। ਗੁਰੂ ਪਿਆਰਿਓ, ਕੋਈ ਵੱਢ ਦੇਵੇ ਤੇ ਕਿਸੇ ਤੇ ਗੁੱਸਾ ਨਹੀਂ, ਤੇ ਕੋਈ ਗਲ 'ਚ ਹਾਰ ਪਾ ਦੇਵੇ ਤੇ ਕਿਸੇ ਦੀ ਖੁਸ਼ਾਮਦ ਨਹੀਂ ਕਰਿਆ ਕਰਦੇ। ਇਸ ਵਾਸਤੇ ਹਰਖ ਸੋਗ ਜਾ ਕੇ ਨਹੀਂ, ਉਸਤਤ ਨਿੰਦਿਆ ਨਾਹਿ ਜੇ। ਉਹ ਉਸਤਤ ਤੇ ਨਿੰਦਿਆ ਤੋਂ ਵੀ ਉੱਪਰ ਉੱਠ ਜਾਂਦੇ ਆ। ਕੰਚਨ ਲੋਹ ਸਮਾਨ, ਕੰਚਨ ਸੋਨਾ ਤੇ ਲੋਹ ਲੋਹਾ। ਕਹਿੰਦੇ ਉਹਨਾਂ ਲਈ ਕੰਚਨ ਸੋਨਾ ਤੇ ਲੋਹਾ ਇੱਕ ਬਰਾਬਰ ਹੁੰਦਾ ਹੈ। ਜੇ ਕੋਈ ਉਹਨਾਂ ਨੂੰ ਆਣ ਕੇ ਸੋਨਾ ਦੇ ਦੇਵੇ, ਉਹ ਸੋਨਾ ਵੀ ਉਹਨਾਂ ਨੂੰ ਲੋਹੇ ਵਰਗਾ ਹੀ ਲੱਗਦਾ। ਉਹ ਸੋਨਾ ਵੇਖ ਕੇ ਬਾਹਲੇ ਖੁਸ਼ ਨਹੀਂ ਹੁੰਦੇ ਵੀ ਸਾਡੇ ਕੋਲ ਸੋਨਾ। ਇੱਥੇ ਕਬੀਰ ਸਾਹਿਬ ਵਰਗਿਆਂ ਦੇ ਕੋਲ ਵੀ ਕੋਈ ਸੋਨਾ ਲੈ ਕੇ ਆਇਆ, ਸੋਨੇ ਦੇ ਕੁੰਡਲ ਬਣਾ ਕੇ ਲਿਆਇਆ, ਕਹਿੰਦੇ ਇਹਨਾਂ ਦੀ ਲੋੜ ਨਹੀਂ, ਇਹ ਤਾਂ ਸੜੇ ਹੋਏ ਕਾਨੇ ਵਰਗੇ ਆ, ਸਵਾਹ ਆ, ਤਾਂ ਇਹਨਾਂ ਦੀ ਸਾਨੂੰ ਲੋੜ ਨਹੀਂ ਹੈ। ਇਸ ਵਾਸਤੇ ਉਹ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਜਾਂਦੇ ਆ। ਉਹ ਕੰਚਨ ਸੋਨੇ ਨੂੰ ਵੀ ਲੋਹੇ ਦੇ ਸਮਾਨ ਹੀ ਜਾਣਦੇ ਆ। ਕਹੋ ਨਾਨਕ ਸੁਣ ਰੇ ਮਨਾ, ਮੁਕਤ ਤਾਹਿ ਤੈ ਜਾਣ। ਜਿਹੜੇ ਹਰਖ ਸੋਗ ਉਸਤਤ ਤੇ ਨਿੰਦਿਆ ਤੋਂ ਉੱਪਰ ਉੱਠ ਜਾਂਦੇ ਆ, ਸੋਨੇ ਨੂੰ ਵੀ ਲੋਹਾ ਮੰਨ ਲੈਂਦੇ, ਉਹ ਕੌਣ ਨੇ? ਉਹਨਾਂ ਨੂੰ ਕੀ ਪ੍ਰਾਪਤ ਹੁੰਦਾ ਹੈ? ਕਹਿੰਦੇ ਨੇ ਕਹੋ ਨਾਨਕ ਸੁਣ ਰੇ ਮਨਾ, ਮੁਕਤ ਤਾਹਿ ਤੇ ਜਾਣ। ਉਹਨਾਂ ਦੀ ਝੋਲੀ ਵਿੱਚ ਮੁਕਤੀ ਦੀ ਦਾਤ ਪੈ ਜਾਂਦੀ ਹੈ। ਮਹਾਰਾਜ ਕਹਿੰਦੇ ਸੁਣੋ, ਉਹ ਮੁਕਤ ਹੋ ਜਾਂਦੇ ਹਨ, ਉਹਨਾਂ ਨੂੰ ਮੁਕਤੀ ਮਿਲ ਜਾਂਦੀ ਹੈ। ਹਰਖ ਸੋਗ ਜਾ ਕੈ ਨਹੀਂ, ਬੈਰੀ ਮੀਤ ਸਮਾਨ। ਤੇ ਮਹਾਰਾਜ ਪੰਦਰਾਂ ਨੰਬਰ ਸ਼ਲੋਕ ਵਿੱਚ ਕਹਿੰਦੇ ਆ ਜੀਵਨ ਮੁਕਤ ਦੀ ਇੱਕ ਹੋਰ ਨਿਸ਼ਾਨੀ, ਉਹ ਕਿਹੜੀ? ਕਹਿੰਦੇ ਹਰਖ, ਉਹ ਬਾਹਲੇ ਖੁਸ਼ ਨਹੀਂ ਹੁੰਦੇ, ਸੋਗ ਤੇ ਗਮੀ ਦੇ ਵਿੱਚ ਨਹੀਂ ਫਸਦੇ। ਜੇ ਘਰ ਵਿੱਚ ਖੁਸ਼ੀ ਦਾ ਮਾਹੌਲ ਆ ਤੇ ਬਾਹਲੇ ਉਛਲਦੇ ਨਹੀਂ, ਖੁਸ਼ ਨਹੀਂ ਹੁੰਦੇ, ਤੇ ਜੇ ਗਮੀ ਆ ਗਈ, ਘਰ ਵਿੱਚ ਕੋਈ ਮਰਗ ਹੋ ਗਈ ਤੇ ਬਾਹਲੇ ਧਾਹਾਂ ਨਹੀਂ ਮਾਰਦੇ। ਭਾਵੇਂ ਚਾਹੇ ਨੌਜਵਾਨ ਪੁੱਤ ਚਲਾ ਜਾਏ, ਉਹ ਰੱਬ ਨੂੰ ਉਲਾਂਭਾ ਨਹੀਂ ਦਿੰਦੇ। ਉਹ ਕਹਿੰਦੇ ਆ ਜਿੰਨੀ ਕੁ ਇਹਦੀ ਲਿਖੀ ਸੀ ਉਹ ਸਾਡੇ ਨਾਲ ਜੀ ਗਿਆ, ਅੱਗੇ ਹੁਣ ਜੇ ਤੁਰ ਗਿਆ ਤੇ ਸਾਡਾ ਇਹਦੇ ਵਿੱਚ ਵੱਸ ਕੀ ਆ, ਸਾਡੀ ਕੀ ਮਰਜ਼ੀ। ਜਿੰਨੀ ਕੁ ਉਹਦੀ ਲਿਖੀ ਸੀ ਉਹ ਭੁਗਤ ਗਿਆ, ਜਿੰਨਾ ਕੁ ਸਾਥ ਸੀ ਉਹ ਸਾਡਾ ਨਿਭਾ ਗਿਆ। ਉਹ ਗੁਰਮੁਖੋ ਪੁੱਤਰ ਦੇ ਜਾਣ ਤੇ ਵੀ ਉਹ ਰੱਬ ਨੂੰ ਉਲਾਂਭਾ ਨਹੀਂ ਦਿੰਦੇ, ਭਾਣੇ ਵਿੱਚ ਰਹਿ ਕੇ ਜ਼ਿੰਦਗੀ ਬਤੀਤ ਕਰਦੇ ਆ, ਭਾਈ ਭਿਖਾਰੀ ਜੀ ਵਰਗੇ। ਇਸ ਵਾਸਤੇ ਹਰਖ ਸੋਗ ਦੇ ਵਿੱਚ ਵੀ ਇੱਕ ਬਰਾਬਰ ਰਹਿੰਦੇ ਆ। ਹਰਖ ਸੋਗ ਜਾ ਕੇ ਨਹੀਂ, ਬੈਰੀ ਮੀਤ ਸਮਾਨ। ਵੈਰੀ ਤੇ ਮਿੱਤਰ ਨੂੰ ਵੀ ਇੱਕ ਸਮਾਨ ਕਰਕੇ ਮੰਨਦੇ ਆ। ਨਾ ਨਾ ਕੋ ਬੈਰੀ ਨਾਹੀ ਬਿਗਾਨਾ, ਸਗਲ ਸੰਗ ਹਮਕੋ ਬਨਿਆਈ। ਇਹ ਬਿਰਤੀ ਧਾਰਨ ਕਰਦੇ ਆ। ਕਹੋ ਨਾਨਕ ਸੁਣ ਰੇ ਮਨਾ, ਮੁਕਤ ਤਾਹਿ ਤੈ ਜਾਣ। ਜਿਹੜਾ ਹਰਖ ਸੋਗ ਵਿੱਚ ਬਰਾਬਰ ਰਹਿੰਦਾ ਹੈ, ਵੈਰੀ ਤੇ ਮਿੱਤਰ ਨੂੰ ਇੱਕ ਸਮਾਨ ਮੰਨ ਲੈਂਦਾ ਹੈ ਨਾ, ਮਹਾਰਾਜ ਕਹਿੰਦੇ ਕਹੋ ਨਾਨਕ ਸੁਣ ਰੇ ਮਨਾ, ਮੁਕਤ ਤਾਹਿ ਤੇ ਜਾਣ। ਉਹਨੂੰ ਮੁਕਤ ਜਾਣ ਲਓ। ਮਹਾਰਾਜ ਕਹਿੰਦੇ ਉਹ ਮੁਕਤ ਜਾਣ ਲਓ, ਮੁਕਤ ਹੋ ਜਾਂਦਾ ਹੈ, ਉਹਨੂੰ ਮੁਕਤੀ ਦਾ ਦਰਵਾਜ਼ਾ ਪ੍ਰਾਪਤ ਹੋ ਜਾਂਦਾ ਹੈ। ਇਹ ਸਤਿਗੁਰਾਂ ਨੇ ਕਿਰਪਾ ਕਰਕੇ ਇਹਨਾਂ ਤਿੰਨਾਂ ਸ਼ਲੋਕਾਂ ਦੇ ਵਿੱਚ ਸਾਨੂੰ ਕਲਯੁਗੀ ਜੀਵਾਂ ਨੂੰ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਰਹਿਮਤ ਕਰਨ, ਜੋ ਹਿਰਦਿਆਂ ਤੇ ਵਸ ਜਾਵੇ। ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਮਾਫੀ ਬਖਸ਼ਣੀ, ਅੱਗੇ ਵਾਸਤੇ ਸੁਮੱਤ ਬਖਸ਼ਣੀ ਜੀ। ਲੇਖੇ ਕਿਤੇ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।